ਪੰਜਾਬ ਯੂਥ ਡਿਵੈਲਪਮੈਂਟ ਬੋਰਡ की ओर से Ludhiana के Guru nanak bhawan में आयोजित एक कार्यक्रम के दौरान Youth क्लबों और कॉलेजों व संस्थानों के युवाओं को Sports Kit वितरित की गई। इस अवसर पर बतौर मुख्य मेहमान पहुंचे मुख्यमंत्री के सीनियर सलाहकार lieutenant general retired T S Shergill ने बताया कि पंजाब सरकार की ओर से युवाओं को नशों के खिलाफ जागरूक करने के उद्देश्य से यह Sports Kit आवंटित की गई है। युवाओं को खेलों में हिस्सा लेना चाहिए और तरक्की करनी चाहिए। वहीं पर इन Sports किटों को स्पॉन्सर करने वाले उद्योगपतियों ने कहा कि इससे युवाओं को खेलों के लिए उत्साह मिलेगा। उन्होंने पंजाब सरकार के इस प्रयास की प्रशंसा की। Sports किट्स प्राप्त करने वाले युवाओं ने पंजाब सरकार का धन्यवाद किया और कहा कि इससे उन्हें खेलने में और मदद मिलेगी।
ਹੈ ਜੀ, ਔਰ ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਸਾਰੇ ਕਲੱਬਾਂ ਦੇ ਵਿੱਚ ਬੜਾ ਬੜਾ ਫਾਇਦਾ ਹੋਏਗਾ ਔਰ ਸਾਰੇ ਬੱਚਿਆਂ ਨੂੰ ਵੀ ਇਹਦੇ ਨਾਲ ਖੇਲਣ ਵਾਸਤੇ ਉਤਸ਼ਾਹ ਮਿਲੇਗਾ ਔਰ ਬੱਚੇ ਅੱਛੀ ਜਗ੍ਹਾ ਤੇ ਕ- ਆਪਣਾ ਖੇਲਣਗੇ ਔਰ ਸਿਹਤ ਬਣਾਉਣਗੇ ਔਰ ਕੰਟਰੀ ਦਾ ਫਾਇਦਾ ਹੋਏਗਾ ਉਹਦੇ ਨਾਲ।
ਸਰ, ਜਿੱਦਾਂ ਦੇਖਿਆ ਜਾਵੇ, ਅੱਜ ਕੱਲ੍ਹ ਜਿੱਦਾਂ ਨੌਜਵਾਨ ਬੱਚੇ ਜਿਹੜੇ ਨਸ਼ਿਆਂ 'ਚ ਪੈ ਰਹੇ, ਲੇਕਿਨ ਤੁਸੀਂ ਜਿਹੜੀਆਂ ਕਿੱਟਾਂ ਦਿੱਤੀਆਂ ਨੇ ਆਪਣੇ ਵੱਲੋਂ, ਕੀ ਅੱਜ ਦਾ ਭਵਿੱਖ ਜਿਹੜਾ ਬੱਚਿਆਂ ਦਾ ਕਿੱਦਾਂ ਦਾ ਹੋਣਾ ਚਾਹੀਦਾ?
ਨਹੀਂ, ਮੈਂ ਮੈਂ ਦੱਸਿਆ ਨਾ ਕਿ ਇਹਦੇ ਨਾਲ ਉਹਨਾਂ ਦਾ ਡੈਫੀਨਿਟਲੀ Sports ਦੇ ਵਿੱਚ ਉਹਨਾਂ ਦਾ ਇੰਟਰਸਟ ਵਧੇਗਾ, Sports ਖੇਲਣਗੇ ਔਰ ਉਸ ਤੋਂ ਬਾਅਦ ਉਹ ਅ, ਅੱਛੇ ਖਿਡਾਰੀ ਬਣ ਜਾਣਗੇ।
ਠੀਕ ਹੈ।
के प्रोग्राम के बारे में बता दें सर।
ਦੇਖੋ, ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਬੱਚਿਆਂ ਲਈ ਹੈਗਾ, ਠੀਕ ਹੈ, Youth ਦੇ ਲਈ ਹੈਗਾ ਔਰ ਜ਼ਰੂਰੀ ਹੈ, ਕਿਉਂਕਿ ਹਰ ਇੱਕ ਕੋਈ ਕੋਸ਼ਿਸ਼ ਕਰਦਾ ਹੈ ਕਿ ਕਿਵੇਂ ਆਪਣਾ ਜਿਹੜਾ Youth ਹੈਗਾ, ਇਹਨਾਂ ਨੂੰ Sports ਦਾ ਤਰੀਕਾ ਔਰ Sports ਦੀ kit, ਤਾਂ ਕਿ ਇਹਨਾਂ ਨੂੰ ਕੋਈ ਸਾਧਨ ਮਿਲ ਜਾਵੇ ਕਿ ਆਪਣੇ ਜਿਹੜੇ ਹੈਗੇ ਨੇ ਸਰੀਰ, ਆਪਣੇ ਜਿਹੜੇ ਹੈਗੀ ਇੱਛਾ ਕਿਸੇ Sports ਕਰਨ ਦੀ, ਉਹ ਪੂਰੀ ਹੋ ਸਕੇ। ਸੋ ਇੱਕ ਇਹ ਕਦਮ ਹੈਗਾ, ਬੜਾ ਚੰਗਾ ਕਦਮ ਚੁੱਕਿਆ ਯੂਥ ਡਿਵੈਲਪਮੈਂਟ ਬੋਰਡ ਨੇ, ਖਾਸ ਕਰ ਆਪਣੇ ਜਿਹੜੇ ਇੰਜੀਨੀਅਰ ਹੈਗੇ ਨੇ ਸੁਖਿੰਦਰ ਜੀ, ਇਹਨਾਂ ਨੇ ਇਹ ਜਿਹੜਾ ਕਦਮ ਚੱਕਿਆ, ਇਹ ਬੜਾ ਅੱਛਾ ਕਦਮ ਹੈਗਾ ਔਰ ਪੱਕਾ ਕਦਮ ਹੈਗਾ।
ਸਰ, Ludhiana ਇੰਡਸਟਰੀਜ਼ ਨੇ ਵੀ ਬਹੁਤ ਵਧੀਆ ਰਿਸਪੌਂਸ ਦਿੱਤਾ ਜੀ ਉਹਨਾਂ ਵਾਸਤੇ।
ਬਿਲਕੁਲ ਬਿਲਕੁਲ, ਸਪਾਂਸਰ ਬਗੈਰ ਕੋਈ ਵੀ ਸਪੋਰਟ ਜਿਹੜੀ ਹੈਗੀ ਹੈ ਨਹੀਂ ਚੱਲ ਸਕਦੀ। ਹੁਣ ਤੁਸੀਂ ਵੇਖਿਆ ਆਈਪੀਐਲ, ਕੋਈ ਨਾ ਕੋਈ ਸਪਾਂਸਰ ਬਣ ਜਾਂਦਾ ਹੈ ਪੂਰੇ ਆਈਪੀਐਲ ਦੇ ਲਈ ਔਰ ਬਾਕੀ ਵੀ। ਸੋ ਇਸ ਲਈ ਸਪਾਂਸਰ ਜਿਹੜੇ ਹੈਗੇ ਨੇ, ਮੈਂ ਤਾਂ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਹੈਗਾ ਕਿ ਉਹਨਾਂ ਨੇ ਆਪਣਾ ਕਦਮ ਚੱਕਿਆ ਔਰ ਇੱਥੇ ਬੱਚਿਆਂ ਦੇ ਲਈ ਉਹਨਾਂ ਨੇ ਕਿੱਟਾਂ ਜਿਹੜੀ ਹੈਗੀਆਂ ਨੇ ਦਿੱਤੀਆਂ ਨੇ।
ਸਰ, Youth ਲਈ ਇੱਕ ਮੈਸੇਜ ਦੇ ਦਿਓ ਜੀ ਪਲੀਜ਼, Youth ਵਾਸਤੇ ਕੋਈ ਮੈਸੇਜ
ਦੇ ਦਿਓ ਸਰ। Youth ਲਈ
Practice hard, play hard, play hard to win.
Thank you sir.
Sardar Vicky Singh, ਪਿੰਡ ਸਲੇਮਪੁਰ ਤੋਂ।
ਅੱਛਾ, kit ਮਿਲੀ ਹੈ, ਕਿੰਨਾ ਕੁ ਫਾਇਦਾ ਹੋਏਗਾ kit ਨਾਲ?
ਬਹੁਤ ਫਾਇਦਾ ਹੋਇਆ ਜੀ।
ਹਾਂਜੀ।
ਜੋ ਆਪਣੀ ਅੱਜ ਦੀ ਜਨਰੇਸ਼ਨ ਆ, ਜੋ ਨਸ਼ਾ ਵੱਲ ਜਾ ਰਹੀ ਆ, ਹੁਣ kit ਨਾਲ ਆਪਣੀ Sports ਕਲੱਬ ਦੀ kit ਮਿਲੀ ਆਪਾਂ ਨੂੰ, ਤੇ ਖੇਡਾਂ ਵੱਲ ਆਊਗੀ ਤੇ ਇਹਦੇ ਨਾਲ ਫਾਇਦਾ ਹੀ ਆ ਵੀ ਨਸ਼ਾ ਦੀ ਨਸ਼ੇ ਵੱਲ ਜਿਹੜੀ ਜਾ ਰਹੀ ਆ, ਉਹ ਨਹੀਂ ਜਾਊਗੀ ਹੁਣ।
ਨਸ਼ਾ ਦੂਰ ਹੋਊ।
ਨਸ਼ਾ ਦੂਰ ਹੋਊਗਾ, ਬਹੁਤ ਫਾਇਦਾ ਜੀ ਇਹਦੇ ਨਾਲ।
ਕੀ ਕੀ ਆ kit ਦੇ ਵਿੱਚ?
Kit ਵਿੱਚ ਜੀ ਬ੍ਰਿਕਟਾਂ, ਵਾਲੀਬਾਲ ਆ, ਨੈਟ ਆ, ਫੁੱਟਬਾਲ ਆ ਤੇ ਕ੍ਰਿਕਟ ਦਾ ਸਮਾਨ ਆ ਜੀ।
ਕੀ ਸੰਦੇਸ਼ ਦੋਗੇ Youth ਨੂੰ?
ਮੈਂ ਤਾਂ ਇਹੀ ਦਿੰਦਾ ਜੀ, ਸ- ਸੰਦੇਸ਼ ਦਿੰਦਿਆਂ ਮੈਂ ਵੀ ਆਪਣੀ ਜਿਹੜੀ ਨੌਜਵਾਨ ਆ, ਖੇਡਾਂ ਲਾਵੇ, ਸਪੋਰਟ ਚੋਂ ਨਸ਼ਿਆਂ ਚੋਂ ਦੂਰ ਹੋਵੇ। ਬਾਕੀ ਆ ਭਾਜੀ ਨੂੰ ਪੁੱਛ ਲਿਓ ਜੀ। ਸਰਕਾਰ ਦਾ ਬਹੁਤ ਧੰਨਵਾਦ ਆ ਜੀ। ਇਦਾਂ ਹੀ ਮੈਂ ਤਾਂ ਕਹਿੰਦਾ ਜੀ, ਆਏ ਮਹੀਨੇ, ਆਏ ਛੇ ਮਹੀਨਿਆਂ ਬਾਅਦ ਹੀ Sports ਦਾ ਸਮਾਨ ਦਿੰਦੀ ਰਹੇ ਸਭ ਨੂੰ, ਤਾਂ ਜੋ ਆਪਣੀ ਨਸ਼ਿਆਂ ਤੋਂ ਦੂਰ ਹੋਵੇ ਸਾਰੀ ਨੌਜਵਾਨੀ ਪੀੜ੍ਹੀ ਤੇ ਆਪਣੀ ਖੇਡਾਂ ਲਾਵੇ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ ਜੀ।
Bureau report, Eye Watch Punjab T V.